ਰੇਸ਼ਮ ਸਿੱਧੂ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਲੁਧਿਆਣਾ ਰੇਲਵੇ ਸਟੇਸ਼ਨ ਦੇ ਉੱਤੇ ਲੁਧਿਆਣੇ ਦੀਆਂ ਸਮੁੱਚੀਆਂ ਗੁਰੂ ਰਵਿਦਾਸ ਸਭਾਵਾਂ, ਸਰਤਸ ਭਾਰਤ, doctor Ambedkar mission employees federation Ludhiana Punjab ਤੇ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਨਾਮ ਲੇਵਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੀਆਂ ਹਨ। ਔਰ ਅੱਜ ਦਾ ਇਹ ਮੁ- ਮੁਕੱਦਸ ਜੋ ਸ- ਅ, ਮੌਕਾ ਹੈ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪਾਵਨ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸ- ਗੁਰੂ ਮਹਾਰਾਜ ਜੀ ਦੇ ਜਨਮ ਸਥਾਨ ਸੀਰ ਗੋਵਰਧਨਪੁਰ ਕਾਂਸ਼ੀ ਸ਼ਹਿਰ ਬਨਾਰਸ ਹਰ ਸਾਲ ਸਪੈਸ਼ਲ ਟ੍ਰੇਨ ਜੋ ਹੈ ਡੇਰਾ ਸੱਚਖੰਡ ਬੱਲਾਂ ਤੋਂ ਚੱਲ ਕੇ ਗੁਰੂ ਮਹਾਰਾਜ ਜੀ ਦੇ ਜਨਮ ਸਥਾਨ ਤੇ ਪਹੁੰਚਦੀ ਹੈ। ਔਰ ਉਸ ਸਾਰੀ ਹੀ ਟ੍ਰੇਨ ਦੇ ਲੰਗਰ ਦੀ ਜੋ ਵਿਵਸਥਾ ਹੈ, ਲੁਧਿਆਣੇ ਦੀਆਂ ਸਮੁੱਚੀਆਂ ਗੁਰੂ ਰਵਿਦਾਸ ਸਭਾਵਾਂ ਵੱਲੋਂ ਜੋ ਕੀਤੀ ਜਾਂਦੀ ਹੈ। ਔਰ ਉਸੇ ਹੀ ਸੇਵਾ ਨੂੰ ਮੁੱਖ ਰੱਖ ਕੇ ਅੱਜ ਲੁਧਿਆਣੇ ਵੱਲੋਂ ਕੱਲ੍ਹ ਰੋਜ਼ ਤੋਂ ਸ੍ਰੀ ਗੁਰੂ ਰਵਿਦਾਸ ਭਵਨ ਭੌਰਾ ਕਲੋਨੀ ਬੀ ਵਿਖੇ ਲੰਗਰ ਦੀ ਵਿਵਸਥਾ ਜੋ ਹੈ ਕੀਤੀ ਗਈ ਹੈ। ਪੂਰਾ ਦਿਨ ਪੂਰੀ ਰਾਤ ਲਗਾ ਕੇ ਲੰਗਰ ਚੌਵੀ ਬੋਗੀਆਂ ਦੇ ਲਈ ਤਿਆਰ ਕੀਤਾ ਗਿਆ ਹੈ। ਔਰ ਉਹ ਜੋ ਲੰਗਰ ਹੈ, ਉਹ ਥੋੜ੍ਹੀ ਦੇਰ 'ਚ ਜਿੱਦਾਂ ਹੀ ਟ੍ਰੇਨ ਪਹੁੰਚੇਗੀ, ਉਹ ਅਸੀਂ ਲੋਡ ਕਰਾਂਗੇ। ਔਰ ਆਉਣ ਵਾਲੀਆਂ ਸੰਗਤਾਂ ਦਾ, ਮਹਾਪੁਰਸ਼ਾਂ ਦਾ, ਲੁਧਿਆਣੇ ਦੀਆਂ ਸਮੂਹ ਸੰਗਤਾਂ ਵੱਲੋਂ ਅ- ਉਹਨਾਂ ਦਾ welcome, ਜੀ ਆਇਆਂ ਨੂੰ ਆਖਾਂਗੇ। ਜੈ ਗੁਰਦੇਵ, ਧੰਨ ਗੁਰਦੇਵ।